KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਅੱਜ ਹਲਕਾ ਘਨੌਰ ਦੇ ਪਿੰਡ ਚਮਾਰੂ ਵਿਖੇ ਸ਼੍ਰੋਮਣੀ ਅਕਾਲੀ ਦਲ ਯੂਥ ਦੇ ਵੱਲੋਂ ਕਿਸਾਨਾਂ ਨੂੰ ਕਣਕ ਦਾ ਬੀਜ ਵੰਡਿਆ ਗਿਆ ਤੇ ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨਾਲ ਹਲਕਾ ਘਨੌਰ ਤੋਂ ਸਾਬਕਾ ਵਿਧਾਇਕ ਬੀਬੀ ਹਰਪ੍ਰੀਤ ਕੌਰ ਮੁਖਮੈਲਪੁਰ ਅਤੇ ਐਸਜੀਪੀਸੀ ਮੈਂਬਰ ਜਥੇਦਾਰ ਜਸਮੇਰ ਸਿੰਘ ਲਾਛੜੂ ਵੀ ਮੌਜੂਦ ਰਹੇ। ਹੋਰ ਉਹਨਾਂ ਕੀ ਕਿਹਾ, ਆਓ ਦੇਖਦੇ ਹਾਂ ਇਸ ਰਿਪੋਰਟ ਜ਼ਰੀਏ।
ਸੋ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਬਹੁਤ ਭਾਰੀ ਹੜ੍ਹਾਂ ਦੀ ਜਿਹੜੀ ਆ ਉਹ ਮਾਰ ਪਈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨ ਜਿੱਥੇ ਜਿੱਥੇ ਵੀ ਹੜ੍ਹਾਂ ਦੀ ਮਾਰ ਪਈ ਜਾ ਕੇ ਡੀਜ਼ਲ ਦੀ ਸੇਵਾ ਕੀਤੀ, ਜਿੱਥੇ ਲੋੜ ਪਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਕੈਸ਼ ਦੀ ਸੇਵਾ ਕੀਤੀ ਗਈ। ਹੋਰ ਵੀ ਜਿਹੜੀ ਵੀ ਚੀਜ਼ ਦੀ ਜ਼ਰੂਰਤ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਮੁਹੱਈਆ ਕਰਵਾਈ ਗਈ। ਅੱਜ ਹਲਕਾ ਘਨੌਰ ਦੇ ਵਿੱਚ, ਕਿਉਂਕਿ ਇੱਥੇ ਵੀ ਕਈ ਪਿੰਡਾਂ ਦੇ ਵਿੱਚ ਜਿਹੜੀ ਆ ਫਸਲ ਉਹ ਬਰਬਾਦ ਹੋਈ ਸੀ, ਫਸਲ ਖਰਾਬ ਹੋਈ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੁਕਮਾਂ ਤੇ, ਉਹਨਾਂ ਦੇ ਹੁਕਮਾਂ ਤੇ ਯੂਥ ਅਕਾਲੀ ਦਲ ਦੇ ਨੌਜਵਾਨਾਂ ਨੇ ਉਪਰਾਲਾ ਕਰਕੇ ਜਿਹੜਾ ਬੀਜ ਆ ਉਹ ਇਕੱਠਾ ਕੀਤਾ, ਜਿਹੜਾ ਅੱਜ ਅਸੀਂ ਸਾਬਕਾ ਐਮਐਲਏ ਬੀਬੀ ਹਰਪ੍ਰੀਤ ਕੌਰ ਜੀ ਮਖਮੈਲਪੁਰ ਸਾਹਿਬ ਅਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਸਮੇਰ ਸਿੰਘ ਜੀ ਲਾਛੜੂ ਸਾਹਿਬ, ਇਹਨਾਂ ਦੀ ਸਰਪ੍ਰਸਤੀ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਇੱਥੇ ਆਗੂ ਸਾਹਿਬਾਨਾਂ ਵੱਲੋਂ, ਸਰਕਲ ਪ੍ਰਧਾਨ ਸਾਹਿਬਾਨਾਂ ਵੱਲੋਂ ਅੱਜ ਬੀਜ ਵੰਡਣ ਦੀ ਜਿਹੜੀ ਸ਼ੁਰੂਆਤ ਹੈ ਉਹ ਅੱਜ ਕੀਤੀ ਜਾ ਰਹੀ ਹੈ। ਸੋ ਇਸੇ ਤਰ੍ਹਾਂ ਜਿਵੇਂ ਜਿਵੇਂ ਬੀਜ ਆਈ ਜਾਊਗਾ ਪਿੰਡ ਵਾਈਜ਼ ਵੰਡੀ ਜਾਵਾਂਗੇ। ਅੱਜ ਚਮਾਰੂ ਪਿੰਡ ਦੇ ਵਿੱਚ ਜਿਹੜਾ ਬੀਜ ਆ ਇਹ ਤਕਰੀਬਨ ਇਹ ਸਾਰਾ ਜਿਹੜੇ ਵੀ ਲੋੜਵੰਦ ਨੇ, ਦੇਖੋ ਜਿੰਨੇ ਵੀ ਲੋੜਵੰਦ ਪਰਿਵਾਰ ਨੇ, ਕਿਉਂਕਿ ਨੁਕਸਾਨ ਤਾਂ ਬਹੁਤ ਵੱਡਾ, ਉਹਦੀ ਭਰਪਾਈ ਨਹੀਂ ਹੋ ਸਕਦੀ, ਪਰ ਜਿਹੜੇ ਜ਼ਿਆਦੇ ਕੋਈ ਸਾਡੇ ਲੋੜਵੰਦ ਜਿਹੜੇ ਕਿਸਾਨ ਭਰਾ ਨੇ ਉਹਨਾਂ ਨੂੰ ਜਿੰਨਾ ਵੀ ਹੋ ਸਕਦਾ ਪਾਰਟੀ ਵੱਲੋਂ ਜਿਹੜਾ ਬੀਜ ਆ ਉਹ ਮੁਹੱਈਆ ਕਰਾਇਆ ਜਾਊਗਾ। ਸੋ ਅੱਜ ਇਹਨਾਂ ਸਾਰੇ ਸਤਿਕਾਰਯੋਗ ਆਗੂ ਸਾਹਿਬਾਨਾਂ ਦੀ ਸਰਪ੍ਰਸਤੀ ਦੇ ਵਿੱਚ ਅੱਜ ਇੱਥੇ ਬੀਜ ਜਿਹੜਾ ਉਹ ਰਵਾਨਾ ਕਰਨ ਲੱਗੇ ਆ ਤੇ ਜਿਵੇਂ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੀਆਂ ਪਾਰਟੀ ਵੱਲੋਂ ਬੀਜ ਭੇਜਿਆ ਜਾਊਗਾ ਜਾਂ ਆਗੂ ਸਾਹਿਬਾਨਾਂ ਵੱਲੋਂ ਜਾਂ ਕੋਈ ਸੰਸਥਾਵਾਂ ਵੱਲੋਂ ਬੀਜ ਜਿਹੜਾ ਭੇਜਿਆ ਜਾਊਗਾ, ਉਹ ਸਾਰਾ ਇਸੇ ਤਰ੍ਹਾਂ ਸਾਰੀ ਲੀਡਰਸ਼ਿਪ ਆ ਜਿਹੜੀ ਪਿੰਡ ਪਿੰਡ ਤੱਕ ਪਹੁੰਚਾਉਂਦੀ ਜਾਊਗੀ। ਸੋ ਅੱਜ ਪੰਜਾਬ ਦੇ ਨਾਲ ਜਦੋਂ ਸਾਰੇ ਭੱਜ ਗਏ, ਜਦੋਂ ਸਰਕਾਰਾਂ ਸਿਰਫ ਦੂਜਿਆਂ ਨੂੰ ਨਿੰਦਣ ਤੱਕ ਸੀਮਿਤ ਨੇ, ਜਦੋਂ ਗਾਲਾਂ ਕੱਢਣ ਤੱਕ ਸੀਮਿਤ ਨੇ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਪੰਜਾਬ ਦਾ ਅਸਲ ਪੁੱਤ ਬਣ ਕੇ ਜਿਹੜੀ ਆ ਪੰਜਾਬੀਆਂ ਦੀ, ਲੋੜਵੰਦਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ ਸੇਵਾ ਕਰਨ ਦੇ ਵਿੱਚ ਲੱਗੇ ਹੋਏ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਨੁਕਸਾਨ ਦੀ ਹੌਲੀ ਹੌਲੀ ਭਰਪਾਈ ਕਰਨ ਤੇ ਗੁਰੂ ਸਾਹਿਬ ਸਾਰਿਆਂ ਦੇ ਪਰਿਵਾਰਾਂ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਕਿਰਪਾ ਕਰਕੇ ਆਪ ਜਿਹੜੀ ਆ ਉਹਨਾਂ ਦੀ ਤੇ ਅੱਗੇ ਨੁਕਸਾਨ ਦੀ ਭਰਪਾਈ ਕਰਨ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਦੀਆਂ ਫਸਲਾਂ ਜਿਹੜੀਆਂ ਵਧੀਆ ਹੋਣ, ਇਹ ਬੀਜ ਜਿਹੜੇ ਬੀਜੇ ਜਾਣ, ਚੰਗੀਆਂ ਫਸਲਾਂ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਆਪ ਸਭ ਨੂੰ ਪਤਾ ਹੈ ਕਿ ਪਿਛਲੇ ਕੁਝ ਮਹੀਨਿਆਂ ਪਹਿਲਾਂ ਪੰਜਾਬ ਦੇ ਵਿੱਚ ਕਾਫੀ ਹੜ੍ਹ ਆਏ ਸਨ। ਉਹਦੇ ਵਿੱਚ ਸਾਡੇ ਹਲਕਾ ਘਨੌਰ ਦੇ ਵਿੱਚ ਵੀ ਕਈ ਪਿੰਡਾਂ ਦੇ ਵਿੱਚ ਹੜ੍ਹ ਆਏ, ਜਿਹੜੇ ਕਿ ਫਸਲ ਵੀ ਬਰਬਾਦ ਹੋ ਗਈ ਔਰ ਲੋਕਾਂ ਦੇ ਘਰ ਸੀ ਜਿਹੜੇ ਉਹ ਵੀ ਖਰਾਬ ਹੋ ਗਏ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਾਡੇ ਹਲਕੇ ਦੇ ਵਿੱਚ ਆ ਕੇ ਉਹਨਾਂ ਨੇ ਇੱਥੋਂ ਦੀ ਸਥਿਤੀ ਦੇਖੀ ਔਰ ਸਥਿਤੀ ਦੇਖਣ ਤੋਂ ਬਾਅਦ ਉਹਨਾਂ ਨੇ ਜੋ ਸਾਨੂੰ ਇੱਥੇ ਲੋੜ ਸੀ ਹਰ ਚੀਜ਼ ਦੀ ਮੁਹੱਈਆ ਕਰਾਇਆ ਗਿਆ। ਅੱਜ ਸਾਡੇ ਯੂਥ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਇਹ ਵੀ ਸਾਰੇ ਹੀ ਉੱਥੋਂ ਕਣਕ ਇਕੱਠੀ ਕਰਕੇ ਬੀਜ ਬਣਾ ਕੇ ਇੱਥੇ ਲੈ ਕੇ ਆਏ ਨੇ ਸਾਡੇ ਹਲਕਾ ਘਨੌਰ ਦੇ ਵਿੱਚ, ਤੇ ਉਹ ਜਿਹੜਾ ਬੀਜ ਆ ਅੱਜ ਅਸੀਂ ਪਿੰਡ ਚਮਾਰੂ ਦੇ ਵਿੱਚ ਦੇ ਰਹੇ ਹਾਂ ਤਾਂ ਕਿ ਜਿਹੜੇ ਜ਼ਿਮੀਂਦਾਰ ਭਰਾ ਨੇ ਉਹਨਾਂ ਨੂੰ ਕੁਛ ਨਾ ਕੁਛ ਇਹਦੇ ਨਾਲ ਸਹਾਇਤਾ ਮਿਲੇਗੀ। ਕੁਛ ਕਣਕ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ ਹੋਇਆ ਸਾਨੂੰ ਕਿ ਤਿੰਨ ਸੌ ਇੱਕ ਕਿੱਲਾ ਨਾ ਤਿੰਨ ਸੌ ਕੁਇੰਟਲ ਜਿਹੜੀ ਕਣਕ ਹੈ ਉਹ ਤੁਸੀਂ ਇਕੱਠੀ ਕਰਨੀ ਹੈ ਔਰ ਸਾਨੂੰ ਡਿਊਟੀ ਲਾਈ ਹੈ ਕਿ ਤੁਸੀਂ ਉਹਦੀਆਂ ਥੈਲੀਆਂ ਬਣਾ ਕੇ ਵੀਹ ਵੀਹ ਕਿਲੋ ਦੀਆਂ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਕਣਕ ਦੇਣੀ ਹੈ। ਉਹ ਵੀ ਸਾਡੇ ਘਰੇ ਅਸੀਂ ਤਿਆਰ ਕਰ ਰਹੇ ਹਾਂ ਔਰ ਉਹ ਕਣਕ ਹੈ ਜਿਹੜੀ ਉਹ ਅਸੀਂ ਵੰਡਾਂਗੇ। ਉਹ ਵੀ ਸਾਰੇ ਜਿੱਥੇ ਜਿੱਥੇ ਵੀ ਨੁਕਸਾਨ ਹੋਇਆ ਉਹ ਕਣਕ ਦਿੱਤੀ ਜਾਊਗੀ। ਔਰ ਸਰਦਾਰ ਜਸਮੇਰ ਸਿੰਘ ਜਥੇਦਾਰ ਜੀ ਸਾਡੇ ਇਹ ਵੀ ਬਹੁਤ ਮਿਹਨਤ ਕਰ ਰਹੇ ਨੇ। ਇਹਨਾਂ ਨੇ ਵੀ ਪਿੱਛੇ ਜੇ ਫੀਡ ਭੇਜੀ ਪਿੰਡ ਜੰਡ ਮੰਗੌਲੀ ਦੇ ਵਿੱਚ, ਹਰਾ ਵੀ ਗਿਆ, ਬਹੁਤ ਕੁਛ ਗਿਆ ਜਿਹੜਾ ਕਿ ਸਾਡੇ ਹਲਕਿਆਂ ਨੂੰ ਜ਼ਰੂਰਤ ਸੀ। ਸੋ ਮੈਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਸਾਡੇ ਜ਼ਿਮੀਂਦਾਰ ਭਰਾਵਾਂ ਦੇ ਨਾਲ ਬਹੁਤ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਸਮੇਂ ਜੋ ਪੰਜਾਬ ਵਿੱਚ ਬਹੁਤ ਭਾਰੀ ਹੜ੍ਹ ਆਏ ਸਨ, ਜਿਨ੍ਹਾਂ ਨੇ ਕਿ ਪੰਜਾਬ ਦੇ ਜ਼ਿਮੀਂਦਾਰਾਂ ਦਾ ਬਹੁਤ ਭਾਰੀ ਨੁਕਸਾਨ ਕੀਤਾ। ਜਿਹੜੀ ਜੀਰੀ ਦੀ ਫਸਲ ਹੈ, ਜਿਹੜੀ ਮੈਂ ਸਮਝਦਾ ਕਿ ਸੈਂਟ ਪਰਸੈਂਟ ਖਤਮ ਹੋ ਗਈ ਸੀ। ਸਾਡੇ ਹਲਕਾ ਘਨੌਰ ਵਿੱਚ ਵੀ ਜਿਵੇਂ ਸਰਾਲਾ ਖੁਰਦ, ਸਰਾਲਾ ਕਲਾਂ, ਲਾਛਰੂ ਕਲਾਂ, ਲਾਛਰੂ ਖੁਰਦ, ਚਮਾਰੂ, ਟਾਮੀ ਖੁਰਦ, ਜੰਡ ਮਗੋਲੀ, ਊਂਟਸਰ, ਸਮਸਪੁਰ, ਇਹਨਾਂ ਪਿੰਡਾਂ ਵਿੱਚ ਜਿਹੜੀ ਭਾਰੀ ਤਬਾਹੀ ਹੋਈ, ਉਹਨਾਂ ਦੇ ਸੰਬੰਧ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇਸ ਹਲਕੇ ਵਿੱਚ ਆਏ ਸੀ ਤੇ ਮੌਕਾ ਦੇ ਕੇ ਗਏ ਸੀ ਤੇ ਉਹਨਾਂ ਨੇ ਬੜਾ ਉਪਰਾਲਾ ਕਰਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਨੇ ਬੜਾ ਉਪਰਾਲਾ ਕਰਕੇ ਜਿਹੜੇ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਰਹੇ ਹਨ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਬਕਾ ਪ੍ਰਧਾਨ ਤੇ ਮੁੱਖ ਮੰਤਰੀ ਪੰਜਾਬ ਨੇ ਹਰ ਥਾਂ ਥਾਂ ਜਾ ਕੇ ਲੋਕਾਂ ਦੀ ਸੇਵਾ ਕੀਤੀ, ਚਾਹੇ ਉਹ ਪੈਸੇ ਦੇ ਰੂਪ ਕੀਤੀ ਜਾਂ ਡੀਜ਼ਲ ਦੇ ਰੂਪ ਵਿੱਚ ਕੀਤੀ। ਅੱਜ ਸਮੇਂ ਦੀ ਲੋੜ ਮੁਤਾਬਕ ਸਾਰੇ ਕਿਸਾਨ ਵੀਰਾਂ ਨੂੰ ਕਣਕ ਦਾ ਬੀਜ ਵੰਡਿਆ ਜਾ ਰਿਹਾ ਹੈ। ਉਸ ਲੜੀ ਦੇ ਤਹਿਤ ਅੱਜ ਘਨੌਰ ਵਿਖੇ ਸਾਡੇ ਯੂਥ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਦਰ ਤੇ ਸਾਬਕਾ ਐਮਐਲਏ ਬੀਬੀ ਹਰਪ੍ਰੀਤ ਕੌਰ ਜੀ ਮੁਖੇਰਪੁਰ ਇੱਥੇ ਪਹੁੰਚੇ ਹਨ, ਜਿਹੜਾ ਕਿ ਤਕਰੀਬਨ ਦੋ ਸੌ ਏਕੜ ਦਾ ਬੀਜ ਇੱਥੇ ਲੈ ਕੇ ਅੱਜ ਪਹੁੰਚੇ ਹਨ ਕਿ ਜਿਹੜਾ ਕਿ ਚਮਾਰੂ ਨਗਰ ਵਿਖੇ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਹੈ। ਇਸੇ ਤਰ੍ਹਾਂ ਲੋੜ ਮੁਤਾਬਕ ਸਾਰੇ ਪਿੰਡਾਂ ਨੂੰ ਜਿਹੜੇ ਹੜ੍ਹਾਂ ਦੀ ਮਾਰ ਹੇਠ ਹਨ, ਉਹਨਾਂ ਨੂੰ ਬੀਜ ਦਿੱਤਾ ਜਾਏਗਾ। ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਤੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਦੋਂ ਦੇ ਆਏ ਹੜ੍ਹ ਆਏ ਹਨ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਲੱਗ ਕੇ ਮੋਢੇ ਨਾਲ ਮੋਢਾ ਜੋੜ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਰਹੀ ਹੈ। ਅੱਜ ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਸਾਰੀ ਸਮੁੱਚੀ ਪੰਜਾਬ ਦੀ ਸੰਗਤ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਸ ਔਖੀ ਘੜੀ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਸਾਥ ਦਿੱਤਾ ਹੈ ਤੇ ਅੱਜ ਇਸ ਜੋ ਭਿਆਨਕ ਤਬਾਹੀ ਪੰਜਾਬ ਵਿੱਚ ਮਚੀ ਸੀ, ਉਸ ਦਾ ਮੁਕਾਬਲਾ ਕਰ ਰਹੇ ਹਨ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਵਾਹਿਗੁਰੂ ਇਹ ਜੋ ਵਿਪਤਾ ਆਈ ਹੈ, ਇਸ ਨੂੰ ਝੱਲਣ ਦਾ ਬਲ ਬਖਸ਼ੇ, ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਸੁੱਖ ਸ਼ਾਂਤੀ ਰਹੇ ਤੇ ਜੋ ਬੀਜ ਦਿੱਤਾ ਜਾ ਰਿਹਾ ਹੈ, ਇਹ ਬੀਜ ਨਾਲ ਆਪਣੇ ਕਿਸਾਨ ਆਪਣੀ ਫਸਲ ਬੀਜ ਸਕਣ ਤੇ ਆਉਣ ਵਾਲਾ ਸਮਾਂ ਤੰਦਰੁਸਤੀ ਨਾਲ ਵੀ ਬੀਤੇ। ਮੈਂ ਸਾਰੇ ਵੀਰਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।